ਜਿਹੜੀ ਸਾਨੂੰ ਰਾਜ ਸਭਾ 'ਚ ਭੇਜਿਆ, ਇੱਕ ਐਨਵਾਇਰਮੈਂਟ ਦੇ ਸਨਮਾਨ ਵਜੋਂ ਭੇਜਿਆ, ਉਸ ਕੰਮ ਵਜੋਂ, ਨਾ ਕਿ ਉਹ ਕਹਿੰਦੇ ਕਿ ਉਹਨਾਂ ਨੇ ਪਹਿਲਾਂ ਕਿਹਾ ਕਿ ਬਾਬਾ ਜੀ, ਅਸੀਂ ਤੁਹਾਡੇ ਜਿਹੜੇ ਹੈਗੇ ਤੁਹਾਡੇ ਨਾਂ ਤੇ ਵੋਟਾਂ ਨਹੀਂ ਅਸੀਂ ਮੰਗਣੀਆਂ। ਅੱਜ ਜਿਹੜੀ ਲੋੜ ਆ ਸਾਡੇ ਵਿਸ਼ਵ ਨੂੰ ਐਨਵਾਇਰਮੈਂਟ ਦੀ ਹੈ, ਸਾਡੇ ਪਾਣੀਆਂ ਦੀ ਹੈ, ਸਾਡੀ ਹਵਾ ਦੀ ਹੈ, ਸਾਡੀ ਧਰਤੀ ਦੀ ਹੈ। ਜਿੰਨੇ ਵੀ ਐਮਐਲਏ, ਜਿੰਨੇ ਵੀ ਐਮਪੀ ਚੋਣ ਵਿੱਚ ਖੜੇ ਆ, ਸਾਰੇ ਦੂਸਰੇ ਮੁੱਦਿਆਂ ਤੇ ਗੱਲ ਕਰਦੇ ਆ ਕਿ ਨਹੀਂ? ਸਾਡਾ ਮਕਸਦ ਇਹ ਹੈ ਕਿ ਅਸੀਂ ਗੁਰੂ ਦੀ ਗੱਲ ਕਰ ਰਹੇ ਹਾਂ, ਸਾਡਾ ਫਰਜ਼ ਬਣਦਾ ਐਜ਼ ਏ ਮੈਂਬਰ ਪਾਰਲੀਮੈਂਟ ਅਸੀਂ ਉਸ ਸਮੱਸਿਆ ਦੀ ਉਸ ਇਲੈਕਸ਼ਨ ਦੇ ਵਿੱਚ ਗੱਲ ਨਾ ਕਰੀਏ ਜਿਹੜਾ ਸਾਡਾ ਪੂਰਾ ਦੇਸ਼ ਝੱਲ ਰਿਹਾ ਹੋਵੇ, ਸਾਡੇ ਪੰਜਾਬ ਦੇ 9 ਜ਼ਿਲ੍ਹੇ ਦੇ ਵਿੱਚ ਆ ਕੇ ਹੁਣ ਹਿਮਾਚਲ ਆ ਗਿਆ ਹੋਵੇ, ਹਰਿਆਣਾ ਆ ਗਿਆ ਹੋਵੇ, ਸਾਨੂੰ ਭਵਿੱਖਬਾਣੀਆਂ ਹੋ ਜਾਣ ਵੀ ਪਾਣੀ ਇੰਨੇ ਥਾਂ ਥੱਲੇ ਚੱਲ ਜਾਣਾ, ਅਸੀਂ ਉਹਦੀ ਗੱਲ ਹੀ ਨਾ ਕਰੀਏ। ਜਿੰਨਾ ਚਿਰ ਜਿਹੜੇ ਚੰਗੇ ਬੰਦੇ ਆ ਉਹ ਅੱਗੇ ਨਹੀਂ ਆਉਣਗੇ। ਹੁਣ ਤੱਕ ਇਹ ਚੀਜ਼ ਆ ਵੀ ਜੇ ਇਹਦੇ ਵਿੱਚ ਆ ਜਾਏ ਤੇ ਚਿੱਕੜ ਆ, ਇਹਦੇ ਵਿੱਚ ਲਿਬੜ ਜਾਣਗੇ। ਜਿਹੜਾ ਇਨਸਾਨ ਆਪਣੇ ਜੇ ਕੱਪੜਿਆਂ ਨੂੰ ਚਿੱਕੜ ਲੱਗਣ ਤੋਂ ਕਹੂਗਾ, ਡਰੂਗਾ, ਉਹ ਦੂਸਰੇ ਨੂੰ ਕਦੇ ਨਹੀਂ ਬਚਾ ਸਕੂਗਾ। ਕਹਿੰਦੇ ਜਿਹੜੇ ਲੋਕ ਮੂਹਰੇ ਬੈਠੇ ਆ ਉਹ ਵਾਲ ਦੀ ਵੀ ਖੱਲ ਲਾਹੁੰਦੇ ਆ, ਜੇ ਨਹੀਂ ਵੀ ਲੋਕ ਜਾਣਦੇ, ਨਾਲ ਬੈਠਾ ਪੱਤਰਕਾਰ ਉਹਦੇ ਉੱਤੋਂ ਲਾਹੁੰਦਾ, ਉਹਦੀਆਂ ਪਿਰਤਾਂ ਝੱਲਦਾ। ਇਹ ਹੁਣ ਪੋਲੀਟੀਕਲ ਲੋਕ ਮਤ ਸਮਝਣ ਵੀ ਲੋਕਾਂ ਨੂੰ ਨਹੀਂ ਪਤਾ, ਲੋਕਾਂ ਨੂੰ ਸਾਰਾ ਪਤਾ। ਜਿਹੜੀ ਗੱਲ ਅਸੀਂ ਤੁਹਾਨੂੰ ਪਿਛਲੀ ਕਹਿ ਚੁੱਕੇ ਹਾਂ ਕਿ ਅਸੀਂ ਚੋਣ ਕਮਿਸ਼ਨ ਦੇ ਜਦੋਂ ਅਸੀਂ ਸਰਪੰਚ ਬਣੇ ਸੀ ਤੇ ਪਹਿਲੀ ਵਾਰ ਅਸੀਂ ਆਪਣੇ ਪਿੰਡ ਚੋਂ ਜਿਹੜਾ ਹੈਗਾ ਪੋਲਿੰਗ ਬੂਥ ਬੰਦ ਕੀਤੇ ਸੀ, ਇੱਕ ਪੋਲ ਲਾਇਆ ਸੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sky News Punjab ਤੇ ਮੈਂ ਹਾਂ ਤੁਹਾਡੇ ਨਾਲ ਸੁਨੀਲ ਗੋਗਨਾ। ਤੁਸੀਂ ਦੇਖਿਆ ਕਿ ਚੋਣਾਂ ਦਾ ਬਿਗਲ ਪੂਰੀ ਤਰ੍ਹਾਂ ਵੱਜ ਚੁੱਕਾ ਵਾ, ਹਰੇਕ ਪਾਰਟੀ ਨੇ ਆਪਣੇ ਆਪਣੇ ਉਮੀਦਵਾਰ ਚੋਣ ਅਖਾੜੇ 'ਚ ਉਤਾਰ ਦਿੱਤੇ ਨੇ। ਇਸ ਵੇਲੇ ਸਾਡੇ ਨਾਲ ਰਾਜ ਸਭਾ ਮੈਂਬਰ ਸੰਤ ਬਾਬਾ ਬਲਵੀਰ ਸਿੰਘ ਜੀ ਸੀਚੇਵਾਲ। ਬਾਬਾ ਜੀ, ਪਹਿਲਾਂ ਤਾਂ ਸਵਾਗਤ ਆ ਜੀ Sky News Punjab.
ਬਹੁਤ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਜਿਸ ਤਰ੍ਹਾਂ ਬਾਕੀ ਲੀਡਰ ਬਾਬਾ ਜੀ ਦਾ ਕਿਸੇ ਦਾ ਆਸ਼ੀਰਵਾਦ ਲੈਣ ਜਾਂਦੇ ਨੇ, ਜਿਹੜੇ ਕਿ ਜਦੋਂ ਲਾਲਜੀਤ ਭੁੱਲਰ ਸਾਹਿਬ ਨਾਲ ਤੁਹਾਡੇ ਜਿਹੜੇ ਟਰਾਂਸਪੋਰਟ ਮੰਤਰੀ, ਉਹ ਇੱਥੋਂ ਖਡੂਰ ਸਾਹਿਬ ਹਲਕੇ ਤੋਂ ਖੜੇ ਨੇ, ਕਿ ਉਹ ਤੁਹਾਡਾ ਆਸ਼ੀਰਵਾਦ ਲੈਣ ਆਏ?
ਹਾਂ, ਇੱਥੋਂ ਆਏ, ਮਿਲ ਕੇ ਗਏ, ਬੈਠ ਕੇ ਗਏ।
ਜਦੋਂ ਇਹ ਵੀ ਗੱਲ ਉਹਨਾਂ ਦੇ ਨਾਲ ਹੋਈ ਕਿ ਅਸੀਂ ਬਾਬਾ ਜੀ ਸਾਡੇ ਨਾਲ ਆਏ, ਅਸੀਂ ਮਨਾ ਮਨੂ ਕੇ ਬਾਬਾ ਜੀ ਨੂੰ ਆਪਣੇ ਨਾਲ ਲਿਆਵਾਂਗੇ।
ਕਿਹੜੇ ਬਾਬਾ ਜੀ ਨੂੰ?
ਤੁਹਾਨੂੰ ਬਾਬਾ ਜੀ।
ਨਹੀਂ, ਅਸੀਂ ਕੋਈ ਗੁੱਸੇ ਹੋਏ ਕਿਸੇ ਨਾਲ?
ਨਹੀਂ, ਚੋਣ ਪ੍ਰਚਾਰ ਦੇ ਵਿੱਚ ਬਾਬਾ।
ਨਹੀਂ ਨਹੀਂ, ਚੋਣ ਪ੍ਰਚਾਰ ਜਿਹੜੀ ਉਹ ਗੱਲ ਨੂੰ ਤੁਸੀਂ ਕਹਿੰਦੇ ਕਿ ਉੱਥੇ ਜਾ ਕੇ ਮਾਈਕ ਫੜ ਕੇ ਬਾਬਾ ਜੀ ਰੈਲੀਆਂ 'ਚ ਬੋਲੇ, ਉਹ ਜਿਹੜਾ ਹੈਗਾ ਉਹ ਪਹਿਲਾਂ ਤੋਂ ਅਸੀਂ ਕਿਹਾ ਨਾ, ਜੇ ਤਾਂ ਤੁਸੀਂ ਸਾਨੂੰ ਅੱਗੇ ਤੋਂ ਹੁਣ ਤੱਕ ਜੀਵਨ ਦੇ ਵਿੱਚ ਦੱਸਿਆ ਕਿ ਬਾਬਾ ਜੀ ਇਸ ਇਲੈਕਸ਼ਨ ਵਿੱਚ ਤੁਸੀਂ, ਹਾਂ, ਅਸੀਂ ਜਿਹੜੇ ਮੁੱਦੇ ਆ, ਜੋ ਕੁਛ ਹੈ ਜਿਹੜੀ ਹੈਗੀ ਆ, ਸਾਡੀ ਪਾਰਟੀ ਨੂੰ ਵੀ ਪਤਾ, ਮੁੱਖ ਮੰਤਰੀ ਸਾਹਿਬ ਨੇ ਆਪ ਉਹ ਗੱਲ ਕਹੀ, ਕਹਿੰਦੇ ਬਾਬਾ ਜੀ ਤੁਹਾਨੂੰ ਜਿਹੜੀ ਹੈਗੀ, ਕਿਉਂਕਿ ਅਸੀਂ ਜਿਹੜੀ ਸਾਨੂੰ ਰਾਜ ਸਭਾ 'ਚ ਭੇਜਿਆ ਇੱਕ ਐਨਵਾਇਰਮੈਂਟ ਦੇ ਸਨਮਾਨ ਵਜੋਂ ਭੇਜਿਆ, ਉਸ ਕੰਮ ਵਜੋਂ, ਨਾ ਕਿ ਉਹ ਕਹਿੰਦੇ ਕਿ ਉਹਨਾਂ ਨੇ ਪਹਿਲਾਂ ਕਿਹਾ ਕਿ ਬਾਬਾ ਜੀ ਅਸੀਂ ਤੁਹਾਡੇ ਜਿਹੜੇ ਹੈਗੇ ਤੁਹਾਡੇ ਨਾਂ ਤੇ ਵੋਟਾਂ ਨਹੀਂ ਅਸੀਂ ਮੰਗਣੀਆਂ।
ਇਹਦਾ ਮਤਲਬ ਭਗਵੰਤ ਮਾਨ, ਇਹ ਪੰਜਾਬ ਦੇ ਜਿਹੜੇ ਮੁੱਖ ਮੰਤਰੀ ਆ, ਤੁਹਾਡਾ ਆਸ਼ੀਰਵਾਦ ਵੀ ਉਹਨਾਂ ਦੇ ਸਿਰ ਤੇ ਆ?
ਨਹੀਂ, ਸਾਰਾ ਜਿਹੜਾ ਹੋਊਗਾ ਉਹਦੇ ਸਿਰ ਤੇ ਹੀ ਜਾਊਗਾ, ਜਿਹੜਾ ਵੀ ਕੋਈ ਮਿਲਣ ਆਊਗਾ, ਅਸੀਂ ਸਾਡੇ ਕੋਲ ਹੋਊਗਾ। ਕਿਉਂਕਿ ਤੁਸੀਂ ਇੱਕ ਮੇਰੀ ਪਹਿਲੀ ਗੱਲ ਹੈ ਕਿ ਅਸੀਂ ਹਰ ਚੀਜ਼ ਨੂੰ ਟ੍ਰੈਡੀਸ਼ਨਲੀ ਜਿੱਦਾਂ ਆਉਂਦੀ ਉਹਦੇ ਨਾਲ ਅਸੀਂ ਜੋੜਦੇ ਹਾਂ। ਜੇ ਇੱਥੇ ਵੋਟਾਂ ਪਿਛਲੇ ਸਾਲ ਇੱਦਾਂ ਪਈਆਂ, ਸਾਡੀ ਹੁੰਦੀ ਹੈ ਹਰ ਚੀਜ਼ ਦੇ ਵਿੱਚ ਅਸੀਂ ਜਿੱਥੇ ਗਏ ਹਾਂ ਉੱਥੇ ਆਪਣੀ ਜਿਹੜੀ ਸੋਚ ਆ ਉਹਨੂੰ ਨਾਲ ਲੈ ਕੇ ਗਏ, ਘਰੇ ਰੱਖ ਕੇ ਨਹੀਂ ਗਏ। ਪੋਲੂਸ਼ਨ ਕੰਟਰੋਲ ਬੋਰਡ ਵਿੱਚ ਗਏ ਅਸੀਂ, ਜੋ ਕੁਛ ਕਰ ਸਕਦੇ ਸੀ, NGT ਦੇ ਵਿੱਚ ਗਏ। ਫਿਰ ਅਸੀਂ ਜਿੱਥੇ ਵੀ ਹੈਗੀ ਹੈ, ਕਿਉਂਕਿ ਅੱਜ ਜਿਹੜੀ ਲੋੜ ਆ ਸਾਡੇ ਵਿਸ਼ਵ ਨੂੰ ਐਨਵਾਇਰਮੈਂਟ ਦੀ ਹੈ, ਸਾਡੇ ਪਾਣੀਆਂ ਦੀ ਹੈ, ਸਾਡੀ ਹਵਾ ਦੀ ਹੈ, ਸਾਡੀ ਧਰਤੀ ਦੀ ਹੈ। ਜਿੰਨੇ ਵੀ MLA, ਜਿੰਨੇ ਵੀ MP ਚੋਣ ਵਿੱਚ ਖੜ੍ਹੇ ਆ, ਸਾਰੇ ਦੂਸਰੇ ਮੁੱਦਿਆਂ 'ਤੇ ਗੱਲ ਕਰਦੇ ਆ ਕਿ ਨਹੀਂ? ਅਤੇ ਜਿਹੜਾ ਐਨਵਾਇਰਮੈਂਟ ਦਾ ਮੁੱਦਾ ਉਹਦੇ 'ਤੇ ਕੌਣ ਕਰ ਰਿਹਾ? ਕੌਣ ਕਰ ਰਿਹਾ? ਉਹ ਗੱਲ ਜਿਹੜੀ ਸਾਨੂੰ ਸਾਰਿਆਂ ਨੂੰ ਕਰਨੀ ਚਾਹੀਦੀ। ਅਸੀਂ ਉਹੀ ਕਹਿੰਦੇ ਕਿ ਸਾਡੀਆਂ ਸਾਰੀਆਂ ਪੋਲੀਟੀਕਲ ਪਾਰਟੀਆਂ ਹੋਰ ਵੀ ਜਿਹੜੇ ਹੈਗੇ ਆ, ਸਾਰਿਆਂ ਨੂੰ ਐਨਵਾਇਰਮੈਂਟ ਦਾ ਮੁੱਦਾ ਕਰਨਾ ਚਾਹੀਦਾ, ਇਹਦੇ ਉੱਤੇ ਕੰਮ ਕਰਨਾ ਚਾਹੀਦਾ। ਜੋ ਕੰਮ ਤੁਸੀਂ ਜੋ ਕਹਿੰਦੇ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਦੀ ਤੁਸੀਂ ਕਿੰਨੀਆਂ ਸਪੀਚਾਂ ਕੱਢ ਕੇ ਦੇਖ ਲਿਓ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਦਿਵਸ ਰਾਤ ਦੁਇ ਦਾਈ ਦਾਇਆ ਖੇਲੇ ਸਗਲ ਜਗਤ। ਸੁਰੀਆਂ ਸ਼ੁਰੂ ਹੁੰਦੀਆਂ। ਤੁਸੀਂ ਪਿਛਲੇ ਸਾਰੇ ਇਲੈਕਸ਼ਨਾਂ ਦੀ ਜੋ ਕੁਛ ਉਦੋਂ ਪਹਿਲਾਂ ਦੇ ਮੁੱਖ ਮੰਤਰੀਆਂ ਦੀਆਂ ਕੱਢ ਲਓ, ਜੇ ਕਿਸੇ ਨੇ ਐਨਵਾਇਰਮੈਂਟ ਦੇ ਉੱਤੇ ਕੁਛ ਬੋਲਿਆ ਹੋਵੇ। ਹਾਂ, ਬਾਬਾ ਜੀ ਕੋ ਆਣਗੇ ਤਾਂ ਸਾਰੇ ਜਿਹੜੇ ਹੈਗੇ ਆ, ਤੁਸੀਂ ਮੈਂ ਕਰੋਗੇ ਤਾਂ ਕਰਾਂਗੇ। ਹਾਂ, ਓਪਨਲੀ ਲੋਕਾਂ ਵਿੱਚ ਜਾ ਕੇ ਕਿੰਨੀ ਕੁ ਗੱਲ ਕੀਤੀ ਹੈ? ਕੋਈ ਸਾਡਾ ਮਕਸਦ ਇਹ ਨਹੀਂ, ਸਾਡਾ ਮਕਸਦ ਇਹ ਹੈ ਕਿ ਅਸੀਂ ਗੁਰੂ ਦੀ ਗੱਲ ਕਰ ਰਹੇ ਹਾਂ। ਸਾਡਾ ਫਰਜ਼ ਬਣਦਾ ਐਜ਼ ਏ ਮੈਂਬਰ ਪਾਰਲੀਮੈਂਟ ਅਸੀਂ ਉਸ ਸਮੱਸਿਆ ਦੀ ਉਸ ਇਲੈਕਸ਼ਨ ਦੇ ਵਿੱਚ ਗੱਲ ਨਾ ਕਰੀਏ ਜਿਹੜਾ ਸਾਡਾ ਪੂਰਾ ਦੇਸ਼ ਚੱਲ ਰਿਹਾ ਹੋਵੇ, ਸਾਡੇ ਪੰਜਾਬ ਦੇ 9 ਜ਼ਿਲ੍ਹੇ ਦੇ ਵਿੱਚ ਆ ਕੇ ਹੁਣ ਹਿਮਾਚਲ ਆ ਗਿਆ ਹੋਵੇ, ਹਰਿਆਣਾ ਆ ਗਿਆ ਹੋਵੇ, ਸਾਨੂੰ ਭਵਿੱਖਬਾਣੀਆਂ ਹੋ ਜਾਣ ਵੀ ਪਾਣੀ ਇੰਨੇ ਥਾਂ ਥੱਲੇ ਚੱਲ ਜਾਣਾ, ਅਸੀਂ ਉਹਦੀ ਗੱਲ ਹੀ ਨਾ ਕਰੀਏ। ਸਾਡਾ ਫਰਜ਼ ਬਣਦਾ, ਅਸੀਂ ਉਹ ਫਰਜ਼ ਪੂਰਾ ਕਰ ਰਹੇ।
ਬਾਬਾ ਜੀ, ਉਹ ਤਾਂ ਗੱਲ ਠੀਕ ਆ, ਜਿੱਦਾਂ ਕਿ ਬਾਕੀ ਦੀ ਤੁਸੀਂ ਤਾਂ ਪਾਣੀਆਂ ਦਾ ਮੁੱਦਾ ਸਾਰਾ ਚੱਕਦੇ ਹੋ, ਜਿਹੜਾ ਵੀ ਕੋਈ ਲੀਡਰ ਕੁਰਸੀ 'ਤੇ ਬਹਿੰਦਾ ਵਾ ਪਹਿਲੋਂ ਪੈਸੇ ਵੱਲ ਨੂੰ ਹੀ ਹੁੰਦਾ ਵਾ। ਇੱਕ ਤੁਸੀਂ ਮਹਾਨ ਸੰਤ ਮਹਾਤਮਾ ਵਾ ਜਿਹੜੇ ਕਿ ਕਦੇ ਇੱਧਰ ਨੂੰ ਤੁਰੇ।
ਇਹ ਆ ਨਾ, ਸਾਡੀ ਗੱਲ ਸੁਣੋ, ਜਿੰਨਾ ਚਿਰ ਜਿਹੜੇ ਚੰਗੇ ਬੰਦੇ ਆ ਉਹ ਅੱਗੇ ਨਹੀਂ ਆਉਣਗੇ। ਹੁਣ ਤੱਕ ਰਹੀ ਇਹ ਚੀਜ਼ ਆ ਵੀ ਜੇ ਇਹਦੇ ਵਿੱਚ ਆ ਜਾਏ ਤੇ ਚਿੱਕੜ ਆ ਇਹਦੇ ਵਿੱਚ ਲਿਬੜ ਜਾਣਗੇ। ਜਿਹੜਾ ਇਨਸਾਨ ਆਪਣੇ ਜੇ ਕੱਪੜਿਆਂ ਨੂੰ ਚਿੱਕੜ ਲੱਗਣ ਤੋਂ ਕਹੂਗਾ, ਡਰੂਗਾ, ਉਹ ਦੂਸਰੇ ਨੂੰ ਕਦੇ ਨਹੀਂ ਬਚਾ ਸਕੂਗਾ। ਜਿਸ ਵੀ ਕਾਰਜ ਦੇ ਵਿੱਚ ਜਾਂਦੇ ਹਾਂ, ਜੇ ਅਸੀਂ ਆਪਣੇ ਨੂੰ ਤਿਆਗ ਕੇ ਦੂਸਰੇ ਵਿੱਚ ਜਾਂਦੇ ਹਾਂ ਅਤੇ ਜੇ ਉਹਦਾ ਕਰਨਾ ਭਲਾ ਚਾਹੁੰਦੇ ਹਾਂ ਸਮਾਜ ਦਾ, ਤਾਂ ਸਾਨੂੰ ਸਮਾਜ ਦੇ ਵਰਗ ਨੇੜੇ ਤੱਕ ਜਾਣਾ ਪਊਗਾ। ਸੋ ਇਹਦੇ ਵਿੱਚ ਜੇ ਕਹੀਏ ਕਿ ਚੰਗੇ ਲੋਕ ਅਸੀਂ ਚੰਗੇ ਤਾਂ ਕਹਿੰਦੇ ਵੀ ਘਰ ਅਸੀਂ ਨਹੀਂ ਜਾਣਾ, ਅਸੀਂ ਵੋਟ ਨਹੀਂ ਪਾਉਣ ਜਾਣਾ, ਅਸੀਂ ਇਹ ਫਲਾਨਾ ਨਹੀਂ ਸਰਪੰਚ ਨਹੀਂ ਬਣਨਾ ਅਸੀਂ, ਤੇ ਫਿਰ ਮਾੜਾ ਤਾਂ ਬਣੂਗਾ ਤੇ ਵੋਟਾਂ ਨਾਲ ਬਣਨਾ ਨਾ।
ਸਰਪੰਚ
ਸਾਨੂੰ ਚੰਗੇ ਲੋਕਾਂ ਨੂੰ ਅੱਗੇ ਆਉਣਾ ਚਾਹੀਦਾ। ਅਸੀਂ ਕਹਿੰਦੇ ਤਾਂ ਇਹ ਬਦਲ ਸਕਦਾ, ਤਾਂ ਸਾਰਾ ਕੁਝ ਬਦਲੂਗਾ।
ਚੰਗੇ ਲੋਕ ਜਿਹੜੇ ਬਾਬਾ ਜੀ ਅੱਗੇ ਨਹੀਂ ਆਉਂਦੇ, ਅੱਜ ਕੱਲ੍ਹ ਦੌੜ ਪੈਸੇ ਦੀ, ਪੈਸੇ, ਮੇਰੀ ਬੇਨਤੀ ਸੁਣੋ, ਪੈਸੇ ਦੀ ਬਾਬਾ ਜੀ ਦੌੜ ਲੱਗੀ ਹੋਈ ਹੈ, ਤੁਸੀਂ ਦੇਖੋ।
ਨਹੀਂ, ਸਾਨੂੰ ਵੀ ਪਤਾ ਨਹੀਂ ਕਿਸ ਤਰ੍ਹਾਂ ਪ੍ਰੇਰ ਕੇ ਭਗਵੰਤ ਮਾਨ ਸਾਹਿਬ ਨੇ ਲਿਆਂਦਾ, ਉਹ ਨਹੀਂ ਕਿ ਪੂਰਾ ਕਿ ਕਹਿੰਦੇ ਬਾਬਾ ਜੀ ਦੱਸੋ ਜੇ ਅਸੀਂ ਤੁਹਾਨੂੰ ਨਹੀਂ ਭੇਜਦੇ, ਇਹ ਨਹੀਂ ਕਿ ਸਾਡੇ ਕੋਲ ਮੈਂਬਰ ਪਾਰਲੀਮੈਂਟ ਲਈ ਬੰਦਾ ਹੈ ਨਹੀਂਗਾ, ਲਾਈਨ ਲੱਗੀ ਹੋਈ ਹੈ, ਪਰ ਮੈਂ ਚਾਹੁੰਦਾ ਕਿ ਤੁਸੀਂ ਜਾਓ।
ਤੁਸੀਂ ਇੱਕ ਅੱਛੇ ਇਨਸਾਨ ਆ ਨਾ।
ਗੱਲ ਤਾਂ ਇਹ ਨਾ ਕਿ ਜੇਕਰ ਸਾਰੀਆਂ ਪੋਲੀਟੀਕਲ ਪਾਰਟੀਆਂ ਸੋਚਣ ਬੰਦੇ ਕੇ ਕੰਮ ਦੇ ਹੁੰਦੇ ਨੇਗੇ, ਨਹੀਂ ਕੋਈ ਗੱਲ ਦਾ ਰਾਜ ਸਭਾ 'ਚ, ਕਿਉਂਕਿ ਜਿਹੜੀਆਂ ਚੀਜ਼ਾਂ ਅਸਲ ਹੁੰਦੇ ਆ, ਕਿਉਂਕਿ ਜੇ ਸੋਚ ਉਹਨਾਂ ਦੀ ਚੰਗੀ ਆ, ਉਹ ਚਾਹੁੰਦੇ ਆ, ਜੇ ਉਹ ਨਾ ਚਾਹੁੰਦੇ ਹੁੰਦੇ ਸਾਨੂੰ ਉਹ ਕਿੱਥੇ ਭੇਜਦੇ? ਸੋ ਚਾਹੁੰਦੇ ਆ, ਅਸੀਂ ਉਹਦੇ ਉੱਤੇ ਉਹਨਾਂ ਦਾ ਹੀ ਕੰਮ ਕਰਨਾ ਆ, ਸਰਕਾਰ ਦਾ ਕੰਮ ਆ ਜਿਹੜਾ ਹੈਗਾ, ਸਾਡੀ ਡਿਊਟੀ ਹੈ। ਜੇ ਇਸ ਵੇਲੇ ਬੰਨ੍ਹ ਟੁੱਟਾ ਸੀ, ਤੁਹਾਨੂੰ ਦੱਸਿਆ ਸੀਐਮ ਸਾਹਿਬ ਆਣ ਕੇ ਨਾਲ ਨਾਲ ਬੈਠੇ, ਕਿਉਂਕਿ ਅਸੀਂ ਉਹ ਆਪਣਾ ਕੰਮ ਕਰ ਰਹੇ ਸੀ, ਇਸੇ ਕਰਕੇ ਉਹ ਨਾਲ ਆਣ ਕੇ ਬੈਠੇ। ਉਹ ਸਾਰੇ ਕਾਰਜਾਂ ਦੇ ਨਾਲ ਜਿਹੜਾ ਹੈਗਾ ਉਹ ਤਹਿ ਤੀਕਰ ਜਾਣਦੇ ਆ, ਕਿਉਂਕਿ ਹੁਣ ਹਰ ਚੀਜ਼ ਹਰ ਖੇਤਰ ਦੇ ਵਿੱਚ ਆਪਣੇ ਆਪਣੇ ਖੇਤਰ ਵਿੱਚ ਚੇਤਾ ਕਰਾਉਣਾ, ਮੰਤਰੀ ਨੇ ਆਪਣਾ ਕਰਾਉਣਾ ਹੁੰਦਾ, ਐਗਰੀਕਲਚਰ ਮੰਤਰੀ ਨੇ ਆਪਣੀਆਂ ਮੰਗਾਂ ਰੱਖਣੀਆਂ ਹੁੰਦੀਆਂ, ਦੂਸਰੇ ਨੇ ਆਪਣੀਆਂ। ਜਿੰਨਾ ਕਿ ਸਾਨੂੰ ਐਨਵਾਇਰਮੈਂਟ 'ਤੇ, ਅਸੀਂ ਤੁਹਾਨੂੰ ਵੀ ਇਸੇ ਕਰਕੇ ਕਹਿੰਦੇ ਵੀ ਸਾਡੇ ਨਾਲ ਐਨਵਾਇਰਮੈਂਟ 'ਤੇ ਗੱਲ ਕਰੋ, ਕਿਉਂਕਿ ਜਿਹੜੇ ਸਾਨੂੰ ਇਹਦੇ ਵਾਸਤੇ ਜਿੰਨਾ ਅਸੀਂ ਸਮਝ ਰੱਖਦੇ ਹਾਂ, ਅਸੀਂ ਦੂਸਰੇ ਬੰਨੇ ਹੋਵੇ, ਅਸੀਂ ਕਿਸੇ ਹਰ ਮੁੱਦੇ ਦੇ ਉੱਤੇ ਹਰ ਬੰਦੇ ਨਾਲ ਲੱਤਾਂ ਅੜਾਈ ਜਾਣੀਆਂ, ਇਹ ਸਾਡਾ ਸੁਭਾਅ ਨਹੀਂ।
ਬਾਬਾ ਜੀ, ਮੈਂ ਤੁਹਾਡੀ ਗੱਲ ਨਾਲ ਇੱਕ ਮੈਂ ਤੁਹਾਡੇ ਕੋਲ ਜਵਾਬ ਪੁੱਛਾਂਗਾ, ਮੇਰੀ ਗੱਲ ਦਾ ਪਲੀਜ਼ ਗੁੱਸਾ ਨਾ ਕਰਨਾ, ਮੈਂ ਤੁਹਾਡਾ ਹੈ ਛੋਟਾ ਬੱਚਿਆਂ ਬਰਾਬਰ।
ਨਹੀਂ,
ਦੇਖੋ, ਜਿਹੜੇ ਅੱਜ ਕੱਲ੍ਹ ਦੇ ਲੋਕ ਨੇ, ਜਦੋਂ ਇੱਥੇ ਕੋਈ ਵੀ ਹੋਟ ਸੀਟ ਬਣ ਜਾਂਦੀ ਸੁਲਤਾਨਪੁਰ, ਜਦੋਂ ਪੈਸੇ ਨਾਲ ਲੋਕ ਖਰੀਦਦੇ ਨੇ, ਸ਼ਰਾਬ ਨਾਲ ਵਿਕ ਜਾਂਦੇ। ਦੇਖੋ, ਆਪਾਂ ਇੱਕ 2-2 3-3 ਹਜ਼ਾਰ ਰੁਪਏ ਲੋਕ ਵੋਟਾਂ ਦਾ ਲੈ ਜਾਂਦੇ। ਦੇਖੋ, ਘਰ ਦੇ ਵਿੱਚ ਇੱਕ ਡੋਗੀ ਵੀ ਰੱਖਦੇ ਆ, ਉਹਦੀ ਕੀਮਤ 10,000 ਰੁਪਇਆ। ਇਹ ਉਹ ਬੰਦਿਆਂ ਨਾਲ ਫਿਰ ਤਾਂ ਮਤਲਬ ਡੋਗੀ ਚੰਗਾ ਹੋਇਆ ਕਿ ਬੰਦੇ ਚੰਗੇ ਹੋਏ?
ਬਹੁਤ ਮਾੜੀ ਗੱਲ ਆ, ਬੜੀ ਦੁੱਖ ਦੀ ਗੱਲ ਆ, ਪਰ ਜੋ ਅਸੀਂ ਕਹਿੰਦੇ ਹਾਂ ਕਿ ਕਿਉਂਕਿ ਹੁਣ ਜਦੋਂ ਕੋਈ ਖਬਰ ਚੱਲਦੀ ਹੈ, ਕਹਿੰਦੇ ਜਿਹੜੇ ਲੋਕ ਮੂਹਰੇ ਬੈਠੇ ਆ ਉਹ ਵਾਲ ਦੀ ਵੀ ਖੱਲ ਲਾਹੁੰਦੇ ਆ, ਜੇ ਨਹੀਂ ਵੀ ਲੋਕ ਜਾਣਦੇ, ਨਾਲ ਬੈਠਾ ਪੱਤਰਕਾਰ ਉਹਦੇ ਉੱਤੋਂ ਲਾਹੁੰਦਾ, ਉਹਦੀਆਂ ਪਿਰਤਾਂ ਚੱਲਦਾ। ਇਹ ਹੁਣ ਪੋਲੀਟੀਕਲ ਲੋਕ ਮਤ ਸਮਝਣ ਵੀ ਲੋਕਾਂ ਨੂੰ ਨਹੀਂ ਪਤਾ, ਲੋਕਾਂ ਨੂੰ ਸਾਰਾ ਪਤਾ। ਜਿਹੜੀ ਗੱਲ ਅਸੀਂ ਤੁਹਾਨੂੰ ਪਿਛਲੀ ਕਹਿ ਚੁੱਕੇ ਹਾਂ ਕਿ ਅਸੀਂ ਚੋਣ ਕਮਿਸ਼ਨ ਦੇ ਜਦੋਂ ਅਸੀਂ ਸਰਪੰਚ ਬਣੇ ਸੀ ਤੇ ਪਹਿਲੀ ਵਾਰ ਅਸੀਂ ਆਪਣੇ ਪਿੰਡ ਚੋਂ ਜਿਹੜਾ ਹੈਗਾ ਪੋਲਿੰਗ ਬੂਥ ਬੰਦ ਕੀਤੇ ਸੀ, ਇੱਕ ਪੋਲ ਲਾਇਆ ਸੀ। ਸਾਨੂੰ ਪਤਾ ਸੀ ਪਿੰਡ ਦੇ ਵਿੱਚ ਤੁਸੀਂ ਪਰਚੀ ਕਿਹੜੇ ਬੂਥ ਤੋਂ ਲਈ ਆ, ਉਹ ਗਿਣੀ ਜਾਂਦੀ ਸੀ, ਇਹਨੇ ਅੰਦਰ ਜਾ ਕੇ ਪਾਈ, ਕੋਈ ਪ੍ਰੋਬਲਮ ਨਹੀਂ। ਤੁਸੀਂ ਪਰਚੀ ਇੱਕ ਪਰਚੀ ਵੋਟ ਤੁਹਾਡੀ ਇੱਕ ਆ, ਤਿੰਨਾਂ ਕੋ ਚੌਂ ਕੋ ਕਿੱਦਾਂ ਲਾਉਂਗੇ? ਉਦਣ ਹੀ ਉਹਦੇ ਦੁਆਲੇ ਤਿੰਨ ਤਾਂ ਉਹਦੇ ਦੁਆਲੇ ਅੱਖਾਂ ਕੱਢਦੇ ਸੀ। ਅਸੀਂ ਆਪਣੇ ਸੀਨ ਦੇਖੇ, ਅਸੀਂ ਬੰਦ ਕੀਤਾ ਕਿ ਵੋਟ ਜਿਹਨੂੰ ਮਰਜ਼ੀ ਪਾਓ, ਅੰਦਰ ਜਾ ਕੇ ਪਾਉਣੀ, ਤੁਹਾਨੂੰ ਕੋਈ ਇੱਥੇ ਧਮਕਾਉਂਦਾ, ਅਸੀਂ ਖੜ੍ਹੇ ਹਾਂ, ਦੱਸੋ। ਪਰ ਅਸੀਂ ਇਹ ਸਕਰੀਨਿੰਗ ਨਹੀਂ ਹੋਣ ਦਿੰਦੀ। ਫਿਰ ਚੋਣ ਕਮਿਸ਼ਨ ਨੂੰ ਕਿਹਾ, ਚਿੱਠੀਆਂ ਲਿਖੀਆਂ, ਅੱਜ ਉਹ ਤੁਹਾਡੇ ਘਰ ਪਰਚੀ ਆ ਜਾਂਦੀ ਹੈ, ਤੁਹਾਨੂੰ ਲੋੜ ਨਹੀਂ ਕਿਸੇ ਬੂਥ 'ਤੇ ਖੜ੍ਹਨ ਦੀ। ਸੋ ਇਹ ਜਿਹੜੀ ਚੀਜ਼ ਹੈ ਕਿ ਨਵੀਂ ਗੱਲ ਜਿਹੜੀ ਹੈਗੀ ਉਹਦੇ ਵਿੱਚ ਅਸੀਂ ਜੇ ਆਪਾਂ ਕਵਾਂਗੇ ਕਿ ਲੋਕਾਂ ਨੂੰ ਜਗਾਉਣ ਦੀ ਲੋੜ ਆ, ਤੇ ਲੋਕ ਜਾਗੇ ਵੀ ਆ। ਪਿਛਲੀ ਵਾਰੀ ਜੋ ਛਿੱਤਰ ਫਿਰੇ ਆ, ਅੱਗੇ ਸੀਗਾ ਸਾਨੂੰ ਵੀ ਲੋਕ ਪਹਿਲਾਂ ਸੀਗਾ ਵੀ ਸ਼ਰਾਬ ਦੇ ਨਾਲ ਲੋਕ ਪੀ ਕੇ ਵੋਟ ਪਾ ਦਿੰਦੇ ਆ, ਤੇ ਅਸੀਂ ਅੰਦਾਜ਼ਾ ਜੋ ਲੋਕਾਂ ਦੀ ਗੱਲ ਸੀ ਕਿ ਸਾਡੇ ਕੋਲ ਆਈ, ਅਸੀਂ ਵੀ ਉਹਨੂੰ ਕਈ ਸਾਲ ਇੱਦਾਂ ਹੀ ਕਰਦੇ ਰਹੇ ਵੀ ਸ਼ਰਾਬ ਪੀ ਕੇ ਕਰਦੇ ਆ। ਪਰ ਜਦੋਂ ਐਨਾਲਿਸਿਸ ਕੀਤਾ ਸੀਗਾ, 50% ਤਾਂ ਸਾਡੀਆਂ ਬੀਬੀਆਂ ਕਿਹੜੀ ਵੋਟ ਪੈਸੇ ਲੈ ਕੇ ਪਾਉਂਦੀ ਵੋਟ ਸ਼ਰਾਬ ਪੀ ਕੇ। ਫਿਰ ਸਾਡੀਆਂ ਅਫਸਰ ਆ ਕਿੰਨੇ ਸਾਡੇ ਸਾਰੇ ਕੁਛ ਉਹ ਟੀਚਰ ਆ, ਕਿਹੜਾ ਵੋਟ ਸ਼ਰਾਬ ਨਾਲ ਪਾਊਗਾ? ਅਸੀਂ ਜੇ 10% 5% ਲੋਕ ਹੈਗੇ, ਅਸੀਂ ਉਹਨੂੰ ਕਹਿ ਨਹੀਂ ਸਕਦੇ, ਉਹ ਜ਼ਮੀਰ ਵੇਚਣ ਵਾਲੀ ਗੱਲ ਨਹੀਂ ਪਤਾ। ਪਰ ਇਹਦਾ ਹੱਲ ਕੀ ਹੋਊਗਾ ਵੀ ਜੇ ਬੰਦਾ ਜ਼ਿਆਦਾ 10-20 ਕਰੋੜ ਵਾਲਾ ਦੂਸਰਾ ਤਾਂ ਖੜ੍ਹ ਹੀ ਨਹੀਂ ਸਕਦਾ। ਪਰ ਪਿਛਲੀ ਵਾਰੀ ਉਹ ਸਾਡੇ ਸਵਾਲ ਦਾ ਜਵਾਬ ਵੀ ਵਾਹਿਗੁਰੂ ਨੇ ਵੀ ਦਿੱਤਾ, ਲੋਕਾਂ ਨੇ ਵੀ ਦਿੱਤਾ, ਲੋਕਾਂ ਵਿੱਚ ਦੀ ਦਿੱਤਾ ਕਿ ਜਿਹੜਾ ਚੋਣ ਕਮਿਸ਼ਨ ਕਹਿੰਦਾ ਸੀਗਾ ਵੀ ਪੈਸੇ ਲੈ ਕੇ ਵੋਟ ਨਹੀਂ ਪਾਉਣੀ, ਲੋਕ ਪੈਸੇ ਲੈ ਕੇ ਵੋਟ ਪਾ ਦਿੰਦੇ ਸੀ। ਪਹਿਲੀ ਵਾਰੀ ਹੋਇਆ ਲੋਕਾਂ ਨੂੰ ਸਮਝ ਪਈ ਵੀ ਇਹ ਜਿਹੜੇ ਚੋਰ ਆ, ਇਹਨਾਂ ਦੇ ਪੈਸੇ ਆਪਣੇ ਨਹੀਂ ਗੇ, ਇਹ ਲੁੱਟੇ ਹੋਏ ਆ, ਸਾਨੂੰ ਤਾਂ ਦਿੰਦੇ ਆ, ਸਾਡੀ ਜ਼ਮੀਨ ਨੂੰ ਖਰੀਦਦੇ ਆ। ਉਹਨਾਂ ਨੇ ਜਿੰਨੇ ਵੀ ਦਿੱਤਾ ਉਹਨੇ ਫੜ ਕੇ ਜੇਬੀ 'ਚ ਪਾ ਲਿਆ, ਪਰ ਉਹਨਾਂ ਨੇ ਵੋਟ ਨਹੀਂ ਪਾਈ। ਸੋ ਜਿੱਦਣ ਲੋਕ ਹੁਣ ਜਿਹੜੇ ਇਲੈਕਸ਼ਨਾਂ ਦੇ ਜਿਹੜੇ ਵੰਡਣ ਵਾਲੇ ਆ ਨਾ, ਉਹਨਾਂ ਦੇ ਹਿੱਲੇ ਹਿੱਲੇ ਵੀ ਰੁਪਈਆਂ ਨਾਲ ਨਹੀਂ ਗੱਲ ਬਣਨੀ, ਸਾਨੂੰ ਲੋਕਾਂ 'ਚ ਜਾਣਾ ਪਊਗਾ, ਸਾਨੂੰ ਲੋਕਾਂ ਦੀ ਗੱਲ ਸੁਣਨੀ ਪਊਗੀ। ਸੋ ਇਹ ਜਿਹੜੀਆਂ ਚੀਜ਼ਾਂ ਨੂੰ ਲੋਕ ਕਾਟ ਇਹਨਾਂ ਦੀ ਹੌਲੀ ਹੌਲੀ ਹੋ ਰਹੀ ਹੈ, ਪਰ ਇਹ ਜਿਹੜਾ ਸਮਾਜ ਦੀ ਤਬਦੀਲੀ ਆ ਕੋਈ ਇੱਕਦਮ ਨਹੀਂ ਹੁੰਦੀ। ਪਰ ਜਿਸ ਤਰ੍ਹਾਂ ਹੁਣ ਮੀਡੀਆ ਵਾ ਗੱਲ ਸੁਣਦਾ ਵਾ, ਇਹਦਾ ਬਹੁਤ ਅਸਰ ਜ਼ਿਆਦਾ ਹੁੰਦਾ। ਸਾਨੂੰ ਲੱਗਦਾ ਕਿ ਲੋਕ ਹੁਣ ਜਿਹੜਾ ਹੈਗਾ ਪੈਸਿਆਂ ਵਾਲਾ ਪ੍ਰਭਾਵ ਆਉਣ ਵਾਲੇ ਕੁਝ ਸਾਲਾਂ 'ਚ ਬਿਲਕੁਲ ਜ਼ੀਰੋ ਹੋ ਜਾਊਗਾ। ਜਿਨ੍ਹਾਂ ਨੂੰ ਨਹੀਂ ਸਮਝ ਆਇਆ ਉਹਨਾਂ ਨੂੰ ਆਉਣ ਵਾਲੇ ਸਮੇਂ 'ਚ ਸਮਝ ਆ ਜਾਊਗੀ।
ਬਾਬਾ ਜੀ, ਜਿਸ ਤਰ੍ਹਾਂ ਦੇਖਿਆ ਕਿ ਚਰਨਜੀਤ ਸਿੰਘ ਚੰਨੀ ਸਾਬਕਾ ਮੁੱਖ ਮੰਤਰੀ, ਉਹ ਤੁਹਾਡਾ ਆਸ਼ੀਰਵਾਦ ਲੈਣ ਆਏ, ਹੁਣ ਉਹਨਾਂ ਨੂੰ ਆਸ਼ੀਰਵਾਦ ਚੰਗੀ ਤਰ੍ਹਾਂ ਦਿੱਤਾ, ਉਹ ਜਿੱਤਣਗੇ ਕਰਨਗੇ?
ਇਹ ਨਾ ਕੋਈ ਵੀ ਇੱਥੇ ਗੁਰੂ ਘਰ ਜਾਂਦੇ ਆ, ਤੁਸੀਂ ਵੀ ਜਾਂਦੇ ਆ, ਮਹਾਰਾਜ ਦੇ ਜਾਨਾਂ 'ਚ ਕੋਈ ਵੀ ਜਾਂਦਾ, ਜਿਹੜਾ ਹਾਰਦਾ ਉਹ ਵੀ ਆਸ਼ੀਰਵਾਦ ਲੈ ਕੇ ਹਾਰਦਾ, ਕੋਈ ਬਿਨਾਂ ਆਸ਼ੀਰਵਾਦ ਤੋਂ ਦੇਖਿਆ? ਬਾਕੀ ਕਰਮਾਂ ਦੇ ਹੋਣਗੇ ਨਿਬੇੜੇ, ਜਾਤ ਕਿਸੇ ਨੇ ਪੁੱਛਣੀ ਨਹੀਂ, ਉੱਥੇ ਤੁਹਾਡੇ ਕਰਮ ਨਿਭਣਗੇ। ਮਾਂ ਬਾਪ ਨੂੰ ਤੁਸੀਂ ਪੈਰੀਂ ਹੱਥ ਲਾਉਂਦੇ ਆ, ਤੁਹਾਡੇ ਲਾਊਗਾ ਇੱਥੇ ਜਿਹੜਾ ਵੀ ਆਊਗਾ। ਅਸੀਂ ਇੱਕ ਮਹਾਂਪੁਰਸ਼ਾਂ ਦਾ ਸਥਾਨ ਆ, ਅਸੀਂ ਸਾਰਿਆਂ ਨੂੰ ਜੀ ਆਇਆਂ ਕਵਾਂਗੇ, ਸਾਰਿਆਂ ਨੂੰ ਜਲ ਪਾਣੀ ਛਕਾਵਾਂਗੇ। ਪਰ ਉਹਨਾਂ ਦੇ ਕਰਮ ਕੀ ਹੈ ਉਹ ਤਾਂ ਉਹਨਾਂ ਨੇ ਜਿਹੜੀ ਹੈਗੀ, ਅਸੀਂ ਉਹਨਾਂ ਨੂੰ ਇਹ ਨਾਲ ਵੀ ਇਹ ਵੀ ਕਹਿੰਦੇ ਆ ਵੀ ਐਨਵਾਇਰਮੈਂਟ ਦੀ ਗੱਲ ਕਰੋ, ਜੋ ਜੋ ਸਾਡੇ ਕੋਲ ਹੈਗਾ ਕਿ ਇਹ ਤੋਂ ਬਿਨਾਂ ਆਪਾਂ ਬਚਣਾ ਨਹੀਂ। ਬਾਕੀ ਜਿਹੜਾ ਹੈਗਾ ਉਹ ਤਾਂ ਲੋਕਾਂ ਨੇ ਫਤਵਾ ਦੇਣਾ।
ਅੱਜ ਮੇਰਾ ਲਾਸਟ ਕੁਐਸਚਨ, ਅੱਜ ਕੱਲ੍ਹ ਕਦੇ ਡੇਰਾ ਰਾਧਾ ਸੁਆਮੀ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਨਾਲ ਕਦੇ ਬਾਬਾ ਜੀ ਮੁਲਾਕਾਤ ਕੀਤੀ ਜਾਂ ਹੌਟ ਸੀਟ 'ਤੇ ਕਦੇ ਗੱਲਬਾਤ ਹੋਈ ਬਾਬਾ ਜੀ ਨਾਲ?
ਨਹੀਂ ਵੀ ਹਜੇ ਤੱਕ ਮਿਲੇ ਵੀ ਨਹੀਂ ਅਸੀਂ ਉਹਨੂੰ ਬੈਠ ਕੇ, ਕੋਈ ਗੱਲਬਾਤ ਵੀ ਨਹੀਂ।
ਸੋ ਇਹ ਸਨ ਸਾਡੇ ਨਾਲ ਰਾਜ ਸਭਾ ਮੈਂਬਰ ਸੰਤ ਬਾਬਾ ਬਲਬੀਰ ਸਿੰਘ ਜੀ ਸੀਚੇਵਾਲ ਆਮ ਆਦਮੀ ਪਾਰਟੀ ਤੋਂ। ਮੈਂ ਕੈਮਰਾਮੈਨ ਅੰਕਿਤ ਦੇ ਨਾਲ ਸੁਨੀਲ ਗੋਗਨਾ, Sky News Punjab.